NEET-UG ਦੇ ਬੱਚਿਆਂ ਵਾਸਤੇ ਖੁਸ਼ਖਬਰੀ ਆਈ ਹੈ ਕਿ ਇਹਨਾਂ ਦੀ ਜਿਹੜੀ ਕਾਉਂਸਲਿੰਗ ਜਿਹੜੀ ਹੁਣ ਸ਼ੁਰੂ ਹੋਣ ਜਾ ਰਹੀ ਆ। ਕਾਉਂਸਲਿੰਗ ਜਿਹੜੀ ਡੇਟ ਹੈਗੀ ਆ, ਉਹ 14 ਅਗਸਤ ਤੋਂ ਸ਼ੁਰੂ ਹੋਏਗੀ। ਨੋਟਿਸ ਮੁਤਾਬਕ ਕਾਉਂਸਲਿੰਗ ਲਈ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਹੋਣੀ ਆ, ਉਹ ਅਗਸਤ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਜਾਏਗੀ ਔਰ ਪੂਰੇ ਦੇਸ਼ ਦੇ ਲਗਭਗ 710 ਮੈਡੀਕਲ ਕਾਲਜਾਂ ਲਈ 1,10,000 MBBS ਔਰ ਆਯੂਸ਼ ਤੇ ਨਰਸਿੰਗ ਸੀਟਾਂ ਦੇ ਨਾਲ ਹੀ 21,000 BDS ਸੀਟਾਂ ਲਈ ਵੀ ਕਾਉਂਸਲਿੰਗ ਜਿਹੜੀ ਕਰਵਾਈ ਜਾਵੇਗੀ। ਸੋ ਨੀਟ ਦਾ ਜਿਹੜਾ ਪੇਪਰ ਸੀ, ਤੁਹਾਨੂੰ ਪਤਾ ਉਹਦਾ ਜਦੋਂ ਰਿਜ਼ਲਟ ਆਇਆ, ਬਹੁਤ ਵਾਦ ਵਿਵਾਦਾਂ ਵਿੱਚ ਰਿਹਾ। ਹੁਣ ਆਖਰਕਾਰ ਇਹ ਡਿਸੀਜਨ ਹੋ ਚੁੱਕਾ ਆ ਕਿ ਅਗਸਤ ਦਾ ਮਹੀਨਾ ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਆ। ਤੁਸੀਂ ਆਪਣੇ ਆਪ ਨੂੰ ਅਪਡੇਟ ਰੱਖੋ, ਵੈਬਸਾਈਟ ਤੋਂ ਅਪਡੇਟ ਰੱਖੋ ਜਾਂ ਆਪਣੇ ਸੀਨੀਅਰ ਦੇ ਨਾਲ ਜੁੜ ਕੇ ਅਪਡੇਟ ਰਹੋ। 14 ਅਗਸਤ ਨੂੰ ਜਿਹੜੀ ਤੁਹਾਡੀ ਕਾਉਂਸਲਿੰਗ ਹੋਣੀ ਆ, ਅਗਸਤ ਦੇ ਪਹਿਲੇ ਹਫ਼ਤੇ ਜਿਹੜੀ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਹੋ ਜਾਣੀ ਆ। ਠੀਕ ਆ ਜੀ ਬੱਚਿਓ, ਧਿਆਨ ਰੱਖਣਾ ਆਪਣਾ।